ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਗੋਦੜਾ ਜੀ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਤੁਹਾਨੂੰ ਪਤਾ ਹੀ ਹੋਵੇਗਾ ਪੰਜਾਬ ਭਰ ਦੇ ਵਿੱਚ ਹੋਲੇ ਮਹੱਲੇ ਦੇ ਜੋ ਦਿਹਾੜੇ ਚੱਲ ਰਹੇ ਨੇ, ਉਹਨਾਂ ਹੋਲੇ ਮਹੱਲੇ ਦਿਹਾੜਿਆਂ ਨੂੰ ਸਮਰਪਿਤ ਹੀ ਸਾਡੇ ਪਿੰਡਾਂ ਦੇ ਲਾਗੇ ਲਾਗੇ ਜਿਹੜੀਆਂ ਸੰਗਤਾਂ ਵੱਲੋਂ ਜਿਹੜੇ ਲੰਗਰ, ਜਿਹੜੇ ਅਟੁੱਟ ਲੰਗਰ, ਜਿਹੜੇ ਗੁਰੂ ਕੇ ਅਟੁੱਟ ਲੰਗਰ ਜਿਹੜੇ ਚੱਲ ਰਹੇ ਨੇ, ਉਸ ਦੇ ਸੰਬੰਧ ਵਿੱਚ ਅਸੀਂ ਪਹੁੰਚੇ ਹਾਂ ਜੀ ਹਲਕਾ ਭੁਲੱਥ ਦਾ ਉਹ ਮਾਣਮੱਤਾ ਪਿੰਡ, ਪਿੰਡ ਮਿਰਜਾਪੁਰ, ਦਾਊਦਪੁਰ ਤੇ ਲਾਗੇ ਲਾਗੇ ਦੇ ਜਿਹੜੇ ਡੇਰੇ ਹਨ, ਉਹਨਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਅੱਜ ਪਿੰਡ ਮਿਰਜਾਪੁਰ ਦਾ ਜਿਹੜਾ ਬੱਸ ਸਟੈਂਡ ਆ, ਉੱਥੇ ਅੱਜ ਗੁਰੂ ਕੇ ਲੰਗਰ ਜਿਹੜੇ ਆ ਅਟੁੱਟ ਚੱਲ ਰਹੇ ਨੇ। ਹੋਲੇ ਮਹੱਲੇ ਦੇ ਦਿਹਾੜੇ ਨੂੰ ਸਮਰਪਿਤ ਹੀ ਜਿਹੜੇ ਲੰਗਰ ਆ, ਉਹ ਜਿਹੜੇ ਆ ਚੱਲ ਰਹੇ ਨੇ। ਆਪਾਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਜਿਹਾ ਆਪਾਂ ਅੱਗੇ ਆਈਏ ਤੇ ਪਹਿਲਾਂ ਮੈਂ ਸਭ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿੱਥੇ ਲੰਗਰ ਤੇ ਚਲੋ ਚੱਲ ਰਹੇ ਨੇ, ਉੱਥੇ ਜਿਹੜੀਆਂ ਬੀਬੀਆਂ ਵੱਲੋਂ ਜਿਹੜੀ ਆ ਜੂਠੇ ਭਾਂਡਿਆਂ ਦੀ ਸੇਵਾ ਦੀ ਆਪਾਂ ਗੱਲ ਕਰੀਏ, ਜੂਠੇ ਭਾਂਡਿਆਂ ਦੀ ਸੇਵਾ ਜਿਹੜੀ ਆ ਬੀਬੀਆਂ ਵੱਲੋਂ ਜਿਹੜੀ ਆ ਕੀਤੀ ਜਾ ਰਹੀ। ਇੱਧਰ ਤੁਸੀਂ ਇਕੱਠ ਦੇਖ ਸਕਦੇ ਹੋ, ਜਿੱਦਾਂ ਇੱਕ ਹਿਸਾਬ ਦਾ ਜਿੱਦਾਂ ਮੇਲਾ ਲੱਗਾ ਹੁੰਦਾ ਬਜ਼ੁਰਗਾਂ ਦਾ, ਉਹਦੇ ਹਿਸਾਬ ਨਾਲ ਇਹ ਕੁਰਸੀਆਂ ਤੇ ਬਜ਼ੁਰਗ ਜਿਹੜੇ ਆ ਇਹ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਆਓ ਆਪਾਂ ਹੁਣ ਤੁਹਾਨੂੰ ਅੰਦਰ ਲੱਗਦਾ, ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦੇ ਫੋਟੋ ਦੇ ਤੁਹਾਨੂੰ ਦਰਸ਼ਨ ਕਰਾਵਾਂਗਾ। ਗੁਰੂ ਸਾਹਿਬ ਦੀ ਫੋਟੋ ਦੇਖ ਲਓ ਕਿੰਨੀ ਸੋਹਣੀ ਹੈ, ਕਿੰਨੀ ਖੂਬਸੂਰਤ ਫੋਟੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਦੀ ਫੋਟੋ ਲੱਗੀ ਹੋਈ ਹੈ। ਆਓ ਆਪਾਂ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਜਿੱਥੇ ਸਰਦਾਰ ਜੀ ਆਪਣੀ ਸੇਵਾ ਨਿਭਾ ਰਹੇ ਨੇ। ਸੁੱਚੇ ਭਾਂਡੇ ਜਿਹੜੀ ਇੱਥੋਂ ਹੀ ਸੰਗਤ ਜਿਹੜੀ ਆ ਸੁੱਚੇ ਭਾਂਡੇ ਲੈ ਕੇ ਅੱਗੇ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਕਿਹੜੀਆਂ ਸੰਗਤਾਂ ਵੱਲੋਂ ਜਿਹੜੇ ਗੁਰੂ ਕੇ ਅਟੁੱਟ ਲੰਗਰ ਤੁਸੀਂ ਚਲਾ ਰਹੇ ਹੋ?
ਗੁਰੂ ਘਰ ਦੇ ਅਟੁੱਟ ਲੰਗਰ ਮਿਰਜਾਪੁਰ, ਦਾਊਦਪੁਰ ਇਲਾਕੇ ਦੇ ਖਾਰਜੀ ਔਰ ਡੇਰੇ ਬੱਲ ਡੇਰਾ, ਪੰਨੂ ਡੇਰਾ, ਸਾਰੇ ਰਲ ਮਿਲ ਕੇ ਪਿਆਰੀ ਸਾਧ ਸੰਗਤ ਜਿਹੜੀ ਉਹ ਸੇਵਾ ਦੇ ਰਹੀ ਹੈ ਤੇ ਆਪਾਂ ਜੀ ਲੰਗਰ ਲਾ ਰਹੇ ਹਾਂ।
ਬਿਲਕੁਲ ਬਿਲਕੁਲ ਜੀ, ਕਹਿੰਦੇ ਜੀ ਤਿੰਨ ਪਿੰਡਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅਤੇ ਡੇਰਾ ਵਾਸੀਆਂ ਦੇ ਸਹਿਯੋਗ ਨਾਲ ਹੀ ਜਿਹੜਾ ਲੰਗਰ ਆ, ਗੁਰੂ ਕਾ ਲੰਗਰ ਜਿਹੜਾ ਤਿਆਰ ਕੀਤਾ ਜਾ ਰਿਹਾ। ਮੈਂ ਦੇਗਾਂ ਤੁਹਾਨੂੰ ਦਿਖਾ ਦਿੰਦਾ ਕਾਹਦੀ ਕਾਹਦੀ ਦੇਗ ਜਿਹੜੀ ਤਿਆਰ ਕੀਤੀ ਗਈ ਹੈ, ਦਾਲ ਦੀ, ਸਬਜ਼ੀ ਦੀ, ਹੋਰ ਬਹੁਤ ਸਾਰੀਆਂ ਵਸਤਾਂ ਜਿਹੜੀਆਂ ਨੇ ਉਹ ਇੱਥੇ ਲੰਗਰ ਦੇ ਵਿੱਚ ਜਿਹੜੀਆਂ ਤਿਆਰ ਜਿਹੜੀਆਂ ਕੀਤੀਆਂ। ਜਾਂ ਤੁਸੀਂ ਦਾਲ ਦੀ ਦੇਗ ਦੇਖ ਸਕਦੇ ਹੋ, ਦਾਲ ਦੀ ਦੇਗ ਜਿਹੜੀ ਆ ਸੰਗਤਾਂ ਵਾਸਤੇ, ਸਬਜ਼ੀ ਦੀ ਦੇਗ, ਚੌਲਾਂ ਦੀ ਦਾਲ ਦੇਗ, ਖੀਰ ਦੀ ਦੇਗ, ਹੋਰ ਬਹੁਤ ਸਾਰੀਆਂ ਵਸਤਾਂ ਦੀ ਦੇਗ ਜਿਹੜੀ ਆ ਤਿਆਰ ਕੀਤੀ ਜਾਂਦੀ ਆ। ਜੇ ਆਪਾਂ ਬੀਬੀਆਂ ਦੀ ਗੱਲ ਕਰੀਏ, ਜਿੱਥੇ ਆਪਾਂ ਬੀਬੀਆਂ ਦਿਖਾ ਰਹੇ ਸੀ ਤੁਹਾਨੂੰ ਜੂਠੇ ਭਾਂਡੇ ਦੀ ਸੇਵਾ ਕਰ ਰਹੀਆਂ, ਉੱਥੇ ਸਬਜ਼ੀ ਦੀ ਸੇਵਾ ਵੀ ਜਿਹੜੀ ਕਟਿੰਗ ਸਬਜ਼ੀ ਕੱਟਣ ਦੀ ਸੇਵਾ, ਪਿਆਜ਼ ਕੱਟਣ ਦੀ ਸੇਵਾ, ਆਲੂ ਕੱਟਣ ਦੀ ਸੇਵਾ, ਹੋਰ ਜਿਹੜੀ ਬੀਬੀਆਂ ਵੱਲੋਂ ਜਿਹੜੀ ਆ ਸੇਵਾ ਕੀਤੀ ਜਾ ਰਹੀ ਆ। ਆਪਾਂ ਥੋੜ੍ਹੀ ਬੀਬੀਆਂ ਨਾਲ ਗੱਲਬਾਤ ਕਰਦੇ ਆ। ਇਹ ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੀਆਂ ਸੰਗਤਾਂ ਵੱਲੋਂ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਸਹਿਯੋਗ ਨਾਲ ਤੁਸੀਂ ਲੰਗਰ ਲਗਾ ਰਹੇ ਹੋ, ਕੀ ਕਹਿਣਾ ਚਾਹੋਗੇ? ਜਿੱਦਾਂ ਹੋਲੇ ਮਹੱਲੇ ਦਿਹਾੜੇ ਚੱਲ ਰਹੇ ਗੁਰੂ ਸਾਹਿਬ ਦੇ।
ਹਾਂਜੀ, ਬੜੇ ਹੋਲੇ ਮਹੱਲੇ ਉਤਸ਼ਾਹ ਦੇ ਨਾਲ ਸਾਰੀ ਸੰਗਤ ਸੇਵਾ ਕਰਦੀ ਪਈ ਹੈ। ਸਾਰੀ ਸੰਗਤ ਨੂੰ ਬਹੁਤ ਚਾਅ ਹੈ, ਬਹੁਤ ਉਤਸ਼ਾਹ ਹੈ, ਹਰ ਸਾਲ ਹੁੰਦੀ ਹੈ ਇੱਥੇ ਸੇਵਾ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਜਿੱਦਾਂ ਹੁਣ ਤੁਸੀਂ ਸੇਵਾ ਕਰ ਰਹੇ ਹੋ?
ਸਾਨੂੰ ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ ਪਿਆ ਵੀ ਸਾਰੀ ਸੰਗਤ ਆਉਂਦੀ ਹੈ ਹੋਲੇ ਮਹੱਲੇ ਕਰਕੇ। ਹਾਂਜੀ, ਬਹੁਤ ਵਧੀਆ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ ਜੀ, ਬੀਬੀਆਂ ਨੇ ਬਹੁਤ ਵਧੀਆ ਜਿਹੜੇ ਆਪਣੇ ਸੁਝਾਅ ਜਿਹੜੇ ਸਾਡੇ ਨਾਲ ਸਾਂਝੇ ਕੀਤੇ। ਕਹਿੰਦੇ ਜੀ ਹੋਲੇ ਮਹੱਲੇ ਦੇ ਦਿਹਾੜੇ ਤੇ ਜਿਹੜੀ ਅਸੀਂ ਸੇਵਾ ਕਰਦੇ ਨਾ, ਬਹੁਤ ਵਧੀਆ ਸੇਵਾ ਜਿਹੜੀ ਸਾਨੂੰ ਲੱਗ ਰਹੀ ਆ। ਆਪਾਂ ਹੋਰ ਵੀ ਬੀਬੀਆਂ ਨਾਲ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਲੰਗਰ ਦੀ ਸੇਵਾ ਕਰ ਰਹੇ ਹੋ ਲੰਗਰ ਦੇ ਵਿੱਚ ਜਿੱਦਾਂ?
ਪਹਿਲਾਂ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਲੇ ਮਹੱਲੇ ਦੀਆਂ। ਬਹੁਤ ਵਧੀਆ ਲੱਗ ਰਿਹਾ। ਸਾਰੇ ਸਾਡੇ ਦੋ ਤਿੰਨ ਪਿੰਡਾਂ ਦੀ ਸੰਗਤ ਆ, ਹਰ ਸਾਲ ਇਸੇ ਤਰ੍ਹਾਂ ਹੀ ਮਨਾਉਂਦੇ ਆ। ਹੋਲਾ ਮਹੱਲਾ ਬਹੁਤ ਵਧੀਆ ਮਨਾਉਂਦੇ ਆ। ਏਦਾਂ ਹੀ ਸੰਗਤਾਂ ਉਤਸ਼ਾਹ ਨਾਲ ਇੱਥੇ ਲੰਗਰ ਦੀ ਸੇਵਾ, ਭਾਂਡਿਆਂ ਦੀ ਸੇਵਾ, ਸਾਨੂੰ ਬਹੁਤ ਵਧੀਆ ਲੱਗਦਾ। ਪਰਮਾਤਮਾ ਕਰੇ ਕਿ ਇਸੇ ਤਰ੍ਹਾਂ ਚੱਲਦਾ ਰਵੇ।
ਤੁਹਾਨੂੰ ਪਤਾ ਹੋਵੇਗਾ ਕਿ ਕਿੰਨੇ ਕੁ ਦਿਨਾਂ ਤੋਂ ਲੰਗਰ ਦੀ ਸਟਾਰਟਿੰਗ ਹੋਈ?
ਹਾਂਜੀ, 7 ਤਰੀਕ ਤੋਂ ਲੈ ਕੇ 14 ਤਰੀਕ ਤੱਕ ਬਹੁਤ ਹੀ ਵਧੀਆ ਲੰਗਰਾਂ ਦੀ ਸੇਵਾ ਹੁੰਦੀ ਹੈ। ਹਰ ਰੋਜ਼ ਬਦਲ ਬਦਲ ਕੇ ਲੰਗਰ ਬਣਦੇ ਆ, ਸੰਗਤ ਆਉਂਦੀ ਜਾਂਦੀ, ਹੋਲੇ ਮਹੱਲੇ ਤੋਂ ਇੱਥੇ ਲੰਗਰ ਛਕ ਕੇ ਲੰਘ ਜਾਂਦੇ ਨੇ। ਸਾਡੇ ਪਿੰਡ ਦੇ, ਸਾਡੇ ਲਾਗੇ ਦੂਸਰੇ ਦਾਊਦਪੁਰ ਪਿੰਡ ਦੇ ਬਹੁਤ ਵਧੀਆ, ਬੜੇ ਪ੍ਰੇਮ ਉਤਸ਼ਾਹ ਦੇ ਨਾਲ ਸਾਰੇ ਸੇਵਾ ਕਰਦੇ ਨੇ।
ਲਗਭਗ ਕਿੰਨੇ ਕੁ ਸਾਲ ਹੋ ਗਏ ਹੋਣਗੇ ਤੁਹਾਡੇ ਇੱਥੇ ਲੰਗਰ ਚੱਲਦਿਆਂ ਨੂੰ, ਜਿੱਦਾਂ ਮਿਰਜ਼ਾਪੁਰ ਦਾਊਦਪੁਰ ਅੱਡੇ ਦੇ ਉੱਤੇ?
30-35 ਸਾਲ ਹੋ
30-35 ਸਾਲ ਹੋ ਗਏ ਇਸ ਲੰਗਰ ਦੀ ਸੇਵਾ ਨੂੰ ਚੱਲਦੇ।
ਅੱਛਾ ਜੀ।
ਹਾਂਜੀ।
ਠੀਕ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
30-35 ਸਾਲ ਹੋ ਗਏ ਜੀ, 30-35 ਸਾਲ ਹੋ ਗਏ ਪਿੰਡ ਮਿਰਜ਼ਾਪੁਰ, ਦਾਊਦਪੁਰ, ਖਾਰਜਦ, ਦਾਊਦਪੁਰ ਪਿੰਡ, ਇਹਨਾਂ ਪਿੰਡਾਂ, ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ, ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਲੰਗਰ ਜਿਹੜਾ ਇੱਥੇ ਪਿੰਡ ਮਿਰਜ਼ਾਪੁਰ ਦਾ ਜਿਹੜਾ ਬੱਸ ਸਟੈਂਡ ਆ, ਉੱਥੇ ਜਿਹੜਾ ਲੰਗਰ ਆ ਗੁਰੂ ਪਿਆਰਿਓ ਜਿਹੜਾ ਚੱਲ ਰਿਹਾ। ਆਪਾਂ ਹੋਰ ਤਸਵੀਰਾਂ ਦਿਖਾ ਦਿੰਦੇ ਆ ਜਿੱਥੇ ਗੁਰੂ ਦੀਆਂ ਸੰਗਤਾਂ ਤੁਸੀਂ ਦੇਖ ਸਕਦੇ ਹੋ, ਗੁਰੂ ਦੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦੇ ਦੀ ਆਪਾਂ ਗੱਲ ਕਰੀਏ, ਲੰਗਰ ਪ੍ਰਸ਼ਾਦਾ ਜਿਹੜਾ ਗੁਰੂ ਦੇ ਸੰਗਤਾਂ ਵੱਲੋਂ ਜਿਹੜਾ ਲੰਗਰ ਪ੍ਰਸ਼ਾਦਾ ਜਿਹੜਾ ਆਈਆਂ ਸੰਗਤਾਂ ਵਾਸਤੇ ਜਿਹੜੇ ਲੰਗਰ ਪ੍ਰਸ਼ਾਦੇ ਆ ਉਹ ਤਿਆਰ ਕੀਤੇ ਜਾ ਰਹੇ ਨੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਬਜ਼ੁਰਗ ਬਾਪੂ ਜੀ ਦੇਖ ਲਓ। ਬਾਪੂ ਜੀ, ਕਿੰਨੀ ਕੁ ਉਮਰ ਤੁਹਾਡੀ?
ਉਮਰ ਬੱਦੀ ਆਈ।
ਕਿੰਨੀ ਸਾਲ?
ਹੋ ਗਈ ਆਪਾਂ ਆਪਣੇ 65 ਦੇ ਲਾਗੇ।
65 ਸਾਲ ਹੋ ਗਏ। ਕਿੱਦਾਂ ਲੱਗਦਾ ਸੇਵਾ ਕਰਕੇ ਫਿਰ ਅੱਜ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੇ?
ਬਹੁਤ ਵਧੀਆ ਹੀ ਕਰਦਾ ਹੈ।
ਠੀਕ, ਇਹੀ ਸੇਵਾ ਲੇਖੇ ਲੱਗਣੀ।
ਬਸ ਇਹੋ ਸੇਵਾ ਸਾਡੇ ਨਾਲ ਜਾਣੀ ਹੈ ਜੀ।
ਬਿਲਕੁਲ।
ਹੋਰ ਕੁਛ ਨਹੀਂ ਨਾਲ ਜਾਣਾ, ਵਾਹਿਗੁਰੂ ਦੇ ਨਾਲ ਦੇ ਨਾਲ।
ਹਰ ਸਾਲ ਹੀ ਸੇਵਾ ਕਰਦੇ ਹੋ?
ਹਰ ਸਾਲ ਇੱਥੇ ਸੇਵਾ ਕਰੀ।
ਬਸ ਏਦਾਂ ਹੀ ਡਟੇ ਰਹਿਣਾ ਫਿਰ।
ਇੱਦਾਂ ਡਟੇ ਰਹਿਣਾ।
ਡਟੇ ਰਹਿਣਾ। ਬਿਲਕੁਲ ਜੀ, ਬਿਲਕੁਲ ਜੀ। ਵੇਖੋ ਜੀ, ਗੁਰੂ ਦੇ ਸਿੰਘਾਂ ਦੇ ਹੌਸਲੇ ਕਿੰਨੇ ਬੁਲੰਦ ਆ। ਕਹਿੰਦੇ ਜੀ ਏਦਾਂ ਹੀ ਡਟੇ ਰਹਿਣਾ ਆਪਾਂ ਮਾੜਾ ਹੈ। ਤੇ ਬਹੁਤ ਵਧੀਆ ਜਿਹੜੇ ਸੁਝਾਅ ਜਿਹੜੇ ਲੋਕੀ ਸਾਨੂੰ ਦੇ ਰਹੇ ਨੇ। ਹੋਰ ਵੀ ਆਪਾਂ ਗੱਲਬਾਤ ਕਰਾਂਗੇ। ਇੱਧਰ ਤੁਸੀਂ ਬੀਬੀਆਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਹਾਂ, ਵਾਹਿਗੁਰੂ ਫਤਿਹ।
ਗੁਰੂ ਪਿਆਰੇ, ਹੋਲੇ ਮਹੱਲੇ ਚੱਲ ਰਹੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ।
ਜੀ ਹਾਂ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਜੀ?
ਮੈਂ ਅੱਜ ਦੇ ਦਿਨ ਤੇ ਸਾਰੀਆਂ ਸੰਗਤਾਂ ਨੂੰ ਵਧਾਈਆਂ ਦੇਣੀਆਂ ਚਾਹੁੰਦਾ ਕਿ ਉਹ ਅੱਜ ਦਾ ਦਿਨ ਇਹੋ ਜਿਹਾ ਮਹਾਨ ਦਿਨ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣਾ ਆਪ ਨਹੀਂ ਉਹਨਾਂ ਨੇ ਵੇਖਿਆ, ਆਪਣਾ ਪਰਿਵਾਰ ਨਹੀਂ ਵੇਖਿਆ, ਸਾਡੇ ਪਰਿਵਾਰਾਂ ਨੂੰ ਜ਼ਿੰਦਗੀ ਦੇਣ ਵਾਸਤੇ ਉਹਨਾਂ ਨੇ ਸਾਰਾ ਪਰਿਵਾਰ, ਸਰਬੰਸਦਾਨੀ ਐਵੇਂ ਨਹੀਂ ਕਿਹਾ ਜਾਂਦਾ, ਉਹਨਾਂ ਨੇ ਸਾਰਾ ਪਰਿਵਾਰ ਜਿਹੜਾ ਸਾਡੀ ਦੇਸ਼ ਕੌਮ ਦੀ ਰਾਖੀ ਖਾਤਰ ਉਹਨਾਂ ਨੇ ਵਾਰ ਦਿੱਤਾ।
ਮਤਲਬ ਆਪਾਂ ਉਹਨਾਂ ਦਾ ਲੇਖਾ ਨਹੀਂ ਦੇ ਸਕਦੇ, ਹਨਾ?
ਉਹਨਾਂ ਦਾ ਲੇਖਾ ਕੋਈ ਨਹੀਂ ਦੇ ਸਕਦਾ ਜੀ, ਆਪਾਂ ਹੀ ਨਹੀਂ, ਉਹਨਾਂ ਦਾ ਲੇਖਾ ਕੋਈ ਨਹੀਂ ਦੇ ਸਕਦਾ। ਹਿੰਦੂ ਤਬਕਾ ਆਇਆ ਤੇ ਹਿੰਦੂਆਂ ਵਾਸਤੇ ਉਹਨਾਂ ਦਾ ਜੰਜੂ ਅਤੇ ਤਿਲਕ ਬਚਾਉਣ ਵਾਸਤੇ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਦਿੱਲੀ ਸ਼ਹਾਦਤ ਦੇਣ ਵਾਸਤੇ ਤੋਰ ਦਿੱਤਾ। ਇਹੋ ਜਿਹਾ ਸੂਰਮਾ ਨਾ ਕੋਈ ਜੱਗ ਤੇ ਆਇਆ ਤੇ ਨਾ ਆ ਹੀ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਜਿਹੜੀ ਵੀਡੀਓ ਸਾਡੀ ਖਾਸ ਬਣਾਉਂਦਾ ਇਹ ਖਾਸ ਮਕਸਦ ਸੀ ਕਿ ਜਿਹੜੇ ਪਿੰਡ, ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਹੋ ਗਈਆਂ, ਮਿਰਜ਼ਾਪੁਰ, ਦਾਊਦਪੁਰ, ਦਾਊਦਪੁਰ ਖਾਰਜ, ਲਾਗੇ ਲਾਗੇ ਜਿੰਨੇ ਵੀ ਡੇਰੇ ਆ ਮਿਰਜ਼ਾਪੁਰ ਦੇ ਲਾਗੇ, ਇਹਨਾਂ ਤਿੰਨਾਂ ਪਿੰਡਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਜਿਹੜਾ ਪਿੰਡ ਮਿਰਜ਼ਾਪੁਰ ਦਾ ਜਿਹੜਾ ਬੱਸ ਸਟੈਂਡ ਆ, ਉੱਥੇ ਜਿਹੜਾ ਗੁਰੂ ਕਾ ਲੰਗਰ ਜਿਹੜਾ ਅਟੁੱਟ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ, ਕਿਹੜੀਆਂ ਸੰਗਤਾਂ ਵੱਲੋਂ ਲੰਗਰ ਗੁਰੂ ਪਿਆਰੇ ਚੱਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਲੰਗਰ ਜੋ ਹੈ ਜੀ, ਕੋਈ 35-40 ਸਾਲ ਤੋਂ ਚੱਲ ਰਿਹਾ। ਤਾਂ ਇਹ ਦਾਊਦਪੁਰ, ਦਾਊਦਪੁਰ ਖਾਰਜ, ਮਿਰਜ਼ਾਪੁਰ, ਨਾਲ ਸਾਡੇ ਇੱਥੇ ਡੇਰਿਆਂ ਦੇ ਬਲ ਫਾਰਮ ਆ, ਕੰਗ ਫਾਰਮ ਆ, ਪੰਨੂ ਫਾਰਮ ਆ, ਇਹ ਸਾਰੇ ਰਲ ਮਿਲ ਕੇ ਅਸੀਂ ਲੰਗਰ ਲਾ ਰਹੇ ਆ। ਤੇ ਕੋਈ ਕਿਸੇ ਨੂੰ ਬੰਦਿਸ਼ ਨਹੀਂ, ਜੋ ਕਿਸੇ ਨੇ ਸੇਵਾ ਦੇਣੀ ਆ ਉਹ ਦੇ ਰਹੇ ਆ। ਗੁਰੂ ਕੇ ਲੰਗਰ ਇਹ 7 ਦਿਨ ਚੱਲਦੇ ਆ ਜੀ ਸਦਾ ਹੋਲੇ ਮਹੱਲੇ ਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਇਹ ਲੰਗਰ ਜਿਹੜਾ ਕਿ ਨਹੀਂ, ਇਹ ਇੱਕ ਹਫ਼ਤਾ ਲਗਾਤਾਰ ਚੱਲਦਾ।
ਸਾਹਮਣੇ ਦੇਖ ਕੇ ਬੋਲੋ।
ਕੱਲ੍ਹ ਨੂੰ ਹਫ਼ਤਾ ਹੋ ਜਾਣਾ, ਕੱਲ੍ਹ ਨੂੰ ਸਮਾਪਤੀ ਹੋ ਜਾਣੀ ਆ। ਇਹ ਜਗ੍ਹਾ ਜਿਹੜੀ ਇਹ ਲਵਪ੍ਰੀਤ ਆਪਣਾ ਇੱਥੋਂ ਪੰਨੂ ਫਾਰਮ ਤੋਂ ਉਹਨੇ ਦਾਨ ਕੀਤੀ ਆ ਲੰਗਰ ਵਾਸਤੇ, ਤੇ ਉਹ ਚੱਲਦਾ, ਬਹੁਤ ਸੋਹਣਾ ਚੱਲ ਰਿਹਾ। ਸਾਰੇ ਵੀਰਾਂ ਦਾ ਸਹਿਯੋਗ ਹੈ, ਮਿਰਜ਼ਾਪੁਰ, ਦਾਊਦਪੁਰ, ਦਾਊਦਪੁਰ ਖਾਰਜ, ਸਾਰਿਆਂ ਦਾ ਸਹਿਯੋਗ ਹੈ, ਬਹੁਤ ਵਧੀਆ।
ਤੇ ਪ੍ਰਮਾਤਮਾ ਦੀ ਕਿਰਪਾ ਜੀ, ਸਾਰੇ ਭਰਾ ਰਲ ਮਿਲ ਕੇ ਸੇਵਾ ਕਰਦੇ ਆ। ਦਾਊਦਪੁਰ, ਦਾਊਦਪੁਰ ਖਾਰਜ, ਮਿਰਜ਼ਾਪੁਰ, ਇਧਰ ਨਿਹਾਲਗੜ੍ਹ ਦੀ ਸੰਗਤ ਬਹੁਤ ਆ ਰਹੀ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਗਭਗ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੰਗਰ ਚੱਲਦੇ ਨੂੰ?
ਇਹਦੇ 25-30 ਸਾਲ ਹੋ ਗਏ ਜੀ।
ਅੱਛਾ ਜੀ। ਤੇ ਕਿੰਨੇ ਦਿਨ ਇਹ ਲੰਗਰ ਚੱਲਦਾ ਇੱਥੇ?
ਇਹ 7-8 ਦਿਨ ਜੀ।
ਅੱਛਾ ਜੀ। ਅੱਜ ਕਿੰਨੇ ਪੜਾਅ 'ਚ ਲੰਗਰ ਆਪਣੇ ਗਏ?
ਅੱਜ ਛੇਵੇਂ ਚਲੇ ਗਿਆ ਜੀ, ਪੰਜਵੇਂ ਚਲੇ ਗਿਆ, ਪੰਜਵੇਂ ਚਲੇ ਗਿਆ ਜੀ।
ਜੇ NRI ਵੀਰਾਂ ਦੇ ਸਹਿਯੋਗ ਦੀ ਗੱਲ ਕਿ ਕਿੰਨਾ ਕੁ ਸਹਿਯੋਗ ਹੈ?
ਸਭ ਬਹੁਤ ਹੈ, ਸਾਰੇ ਵੱਧ ਤੋਂ ਵੱਧ ਜੀ, ਜਿੰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਹੋਲੇ ਮਹੱਲੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਪਰਮਾਤਮਾ ਕਿਰਪਾ ਕਰੇ। ਇਹ ਪਿੰਡ ਮਿਰਜ਼ਾਪੁਰ, ਪਿੰਡ ਦਾਊਦਪੁਰ, ਇਹ ਦਾਊਦਪੁਰ ਖਾਰਜ ਤੇ ਬਲ ਪਰਿਵਾਰ, ਪੰਨੂ ਪਰਿਵਾਰ, ਇਹ ਸਾਰੇ ਹੀ ਮੈਂਬਰਾਂ ਦੇ ਸਹਿਯੋਗ ਦੇ ਨਾਲ, ਪਿੰਡਾਂ ਦੇ ਸਹਿਯੋਗ ਦੇ ਨਾਲ ਅਟੁੱਟ ਲੰਗਰ ਵਰਤਦਾ ਹੈ। ਇੱਥੇ ਪਹਿਲੀ ਹੋਲੀ ਤੋਂ ਸਾਰੇ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਨੇ, ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, ਭੋਗ ਪੈਂਦੇ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਇਸ ਵਾਰੀ ਐਤਕੀਂ ਚਾਰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀਗੇ ਔਰ ਭੋਗ ਪਏ ਸੀ। ਬੜੀ ਸ਼ਰਧਾ ਦੇ ਨਾਲ ਸੰਗਤਾਂ ਨੇ ਸੇਵਾ ਕੀਤੀ ਹੈ ਔਰ NRI ਵੀਰ ਬੜੇ ਹੀ ਸ਼ਰਧਾ ਦੇ ਨਾਲ ਬਾਹਰੋਂ ਪੈਸਾ ਭੇਜਦੇ ਨੇ। ਇੱਥੇ ਆਪਾਂ ਪੂਰਾ ਸਹਿਯੋਗ ਦੇ ਨਾਲ ਉਹਨਾਂ ਦੇ ਨਾਲ ਤੇ ਲੰਗਰ ਤਿਆਰ ਕਰਦੇ ਹਾਂ, ਬਿਲਡਿੰਗਾਂ ਤਿਆਰ ਕਰਦੇ ਹਾਂ। ਪਹਿਲਾਂ ਸ਼ੁਰੂ ਵਿੱਚ ਅੱਜ ਤੋਂ 20-22 ਸਾਲ ਜਦੋਂ ਕੰਮ ਸ਼ੁਰੂ ਹੋਇਆ ਸੀ ਨਾ, ਉਦੋਂ ਇਹ ਤੰਬੂਆਂ 'ਚ ਕੰਮ ਸ਼ੁਰੂ ਹੋਇਆ ਸੀਗਾ। ਅੱਜ ਮਾਲਕ ਦੀ ਕਿਰਪਾ ਨਾਲ ਵੇਖੋ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਨੇ। ਇਹ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ। ਹੋਲੇ ਮਹੱਲੇ ਦੇ ਸੰਬੰਧ ਵਿੱਚ ਇਸੇ ਤਰ੍ਹਾਂ ਹੀ ਵਾਹਿਗੁਰੂ ਦੀ ਕਿਰਪਾ ਨਾਲ ਇਹ ਚੱਲਦੇ ਰਹਿੰਦੀ ਦੁਨੀਆ ਤੱਕ ਚੱਲਦਾ ਰਹੇਗਾ ਲੰਗਰ, ਕਿਉਂਕਿ ਧਰਤੀ ਭਾਗਾਂ ਵਾਲੀ ਹੈ, ਕਰਮਾਂ ਵਾਲੀ ਹੈ, ਕਿਉਂਕਿ ਜਿੱਥੇ ਤੰਬੂਆਂ 'ਚ ਕੰਮ ਸ਼ੁਰੂ ਹੋਇਆ ਸੀਗਾ, ਅੱਜ ਬਿਲਡਿੰਗਾਂ ਬਣ ਗਈਆਂ ਨੇ।
ਬੜੇ ਭਾਗਾਂ ਵਾਲੇ ਲੋਕ ਨੇ, ਬੜੀ ਭਾਗਾਂ ਵਾਲੀ ਸੰਗਤ ਹੈ, ਬੜੀ ਸ਼ਰਧਾ ਨਾਲ ਕੰਮ ਕਰ ਰਹੇ ਨੇ, ਬੜੀ ਭਾਵਨਾ ਦੇ ਨਾਲ। NRI ਵੀ ਬੜਾ ਸਹਿਯੋਗ ਦਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਪਿਆਰ ਤੇ ਸਤਿਕਾਰ ਦੇ ਨਾਲ ਉਹ ਆਪਣਾ ਸਹਿਯੋਗ ਦਿੰਦੇ ਰਹਿਣ ਤੇ ਸੰਗਤਾਂ ਸੇਵਾ ਕਰਦਿਆਂ ਰਹਿਣ।
ਸੋ ਦੇਖਿਆ।